ਪੰਜਾਬ ਦੇ ਵਿੱਚ ਬਦਲਦੇ ਮੌਸਮ ਨੇ ਕਿਸਾਨਾਂ ਦੀਆਂ ਚਿੰਤਾ ਹੋਰ ਵਧਾ ਦਿੱਤੀਆਂ ਨੇ। ਜੀ ਹਾਂ, ਕਿਸਾਨਾਂ ਦੇ ਲਈ ਆਫਤ ਦੇ ਦਿਨ ਕਹਿ ਸਕਦੇ ਹਾਂ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅੱਜ ਫਿਰ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਸਮੇਂ ਦੌਰਾਨ ਰਾਜ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਚੱਲ ਰਹੀਆਂ ਨੇ, ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲ ਰਹੀਆਂ ਨੇ। ਪਰ ਇਸ ਵੇਲੇ ਦੱਸਦੇ ਕਿ ਕਿਸਾਨਾਂ ਦੇ ਵਿੱਚ ਕਣਕ ਦੀ ਵਾਢੀ ਦਾ ਜ਼ੋਰ ਚੱਲ ਰਿਹਾ ਹੈ ਤੇ ਜਿਨ੍ਹਾਂ ਨੇ ਵੱਢ ਲਈ ਹੈ ਉਹਨਾਂ ਦੀ ਫਸਲ ਇਸ ਵੇਲੇ ਖੁੱਲੇ ਅਸਮਾਨ ਦੇ ਥੱਲੇ ਮੰਡੀਆਂ ਦੇ ਵਿੱਚ ਪਈ ਹੈ। ਇਸੇ ਮੌਕੇ ਪਰ ਦੱਸ ਦਈਏ ਕਿ ਪੈ ਰਹੀ ਮੀਂਹਾਂ, ਜੋ ਮੀਂਹ ਪੈ ਰਿਹਾ ਉਸ ਦੌਰਾਨ ਨੁਕਸਾਨਦਾਇਕ ਹੈ। ਇਸ ਦੌਰਾਨ ਕਈ ਥਾਵਾਂ ਦੇ ਉੱਤੇ ਤਾਂ ਕਣਕ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ ਤੇ ਇਸ ਤੋਂ ਚਲੇ ਜੋ ਝੱਖੜ ਨੇ ਪੂਰੀ ਤਰ੍ਹਾਂ ਕਹਿ ਸਕਦੇ ਹਾਂ ਝੰਬ ਕੇ ਰੱਖ ਦਿੱਤੀ ਹੈ। ਇਸ ਮੌਕੇ ਅੰਨਦਾਤਾ ਰੱਬ ਅੱਗੇ ਅਰਦਾਸਾਂ ਕਰ ਰਿਹਾ ਹੈ ਕਿ ਇਸ ਕੁਦਰਤੀ ਮਾਰ ਨੂੰ ਰੋਕਿਆ ਜਾਵੇ, ਕਿਉਂਕਿ ਕਿਸਾਨ ਜੋ ਕਿ ਬੜੀ ਮਿਹਨਤ ਦੇ ਨਾਲ ਆਪਣੀ ਖੇਤੀ ਕਰਦੇ ਨੇ ਤੇ ਕਾਫੀ ਮਹੀਨਿਆਂ ਦੇ ਬਾਅਦ ਉਹਨਾਂ ਨੂੰ ਉਸ ਖੇਤੀ ਦਾ ਕਹਿ ਸਕਦੇ ਹਾਂ ਫਲ ਮਿਲਦਾ ਹੈ, ਪਰ ਕੁਦਰਤੀ ਆਫਤਾਂ ਦੇ ਉੱਤੇ ਜ਼ੋਰ ਕਿਸੇ ਦਾ ਵੀ ਨਹੀਂ ਹੁੰਦਾ, ਤਾਂ ਇਸ ਲਈ ਉਹ ਅੰਨਦਾਤਾ ਜੋ ਕਿ ਕਿਸਾਨ ਨੇ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਹੇ ਨੇ ਕਿ ਅਜਿਹਾ ਨਾ ਹੋਵੇ। ਤਰਨਤਾਰਨ ਦੇ ਪਿੰਡ ਘਰਿਆਲੀ ਦਾਸੂਵਾਲ ਦੇ ਵਿਖੇ ਭਾਰੀ ਮੀਂਹ, ਹਨੇਰੀ, ਜੋ ਕਿ ਝੱਖੜ ਨੇ ਗੜੇਮਾਰੀ ਨੇ ਕਿਸਾਨਾਂ ਦੀ ਕਣਕ ਦੀ ਫਸਲ ਤਬਾਹ ਕਰ ਦਿੱਤੀ ਹੈ। ਸੰਗਰੂਰ ਦੇ ਵਿੱਚ ਤੇਜ਼ ਹਵਾਵਾਂ ਦੇ ਕਾਰਨ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੈ, ਜਿੱਥੇ ਟਾਵਰ ਟੁੱਟੇ, ਤਾਰਾਂ ਉੱਤੇ ਡਿੱਗੀਆਂ ਤੇ ਉੱਤੇ ਇੱਕ ਚਲਦੀ ਕਾਰ ਦੇ ਉੱਤੇ ਦਰਖਤ ਵੀ ਡਿੱਗ ਗਿਆ। ਭਵਾਨੀਗੜ੍ਹ ਦੇ ਵਿੱਚ ਹਨੇਰੀ ਅਤੇ ਝੱਖੜ ਦੇ ਨਾਲ ਜੀਓ ਕੰਪਨੀ ਦਾ ਟਾਵਰ ਲੋਕਾਂ ਦੇ ਘਰਾਂ ਦੇ ਉੱਤੇ ਉੱਪਰ ਡਿੱਗ ਗਿਆ। ਤਿੰਨ ਤੋਂ ਲੈ ਕੇ ਚਾਰ ਘਰਾਂ ਦਾ ਵੀ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੈ। ਲੋਕਾਂ ਦੇ ਲੈਂਟਰ ਟੁੱਟਣ ਦੀ ਜਾਣਕਾਰੀ ਵੀ ਸਾਹਮਣੇ ਆਈ ਹੈ। ਗਨੀਮਤ ਇਹ ਰਹੀ ਹੈ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਦੇ ਹਾਦਸੇ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਇਸ ਬਾਰਿਸ਼ ਨੇ, ਇਸ ਹਨੇਰੀ ਨੇ ਕਾਫੀ ਨੁਕਸਾਨ ਹੋਇਆ ਹੈ। ਦੱਸਦੇ ਕਿ ਪਟਿਆਲਾ ਦੇ ਵਿੱਚ ਵੀ ਕੱਲ ਸ਼ਾਮ ਨੂੰ ਅਚਾਨਕ ਕਾਲੇ ਬੱਦਲ ਛਾ ਗਏ ਸੀਗੇ, ਤੇਜ਼ ਹਨੇਰੀ ਤੂਫਾਨ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਸੀਗਾ। ਇੱਥੋਂ ਤੱਕ ਕਿ ਕਈ ਥਾਵਾਂ ਦੇ ਉੱਤੇ ਤਾਂ ਦਰਖਤ ਵੀ ਡਿੱਗੇ ਪਏ ਸੀਗੇ। ਦੱਸ ਦਈਏ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਬਾਵਜੂਦ ਰਾਜ ਦੇ ਵਿੱਚ ਤਾਪਮਾਨ ਵਧਣਾ ਜਾਰੀ ਹੋ ਗਿਆ ਸੀਗਾ। ਰਾਜ ਦਾ ਔਸਤ ਵੱਧ ਤੋਂ ਵੱਧ ਤਾਪਮਾਨ ਆਮ ਦੇ ਨਾਲੋਂ ਦੋ ਦਸ਼ਮਲਵ ਅੱਠ ਡਿਗਰੀ ਵੱਧ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਔਸਤ ਤੇ ਵੱਧ ਤੋਂ ਵੱਧ ਤਾਪਮਾਨ ਜ਼ੀਰੋ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਦਾ ਵਾਧਾ ਹੋਇਆ। ਤੁਹਾਨੂੰ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਚੱਲੀਆਂ ਨੇ। ਹਾਲਾਂਕਿ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਤੌਰ ਤੇ ਬਹੁਤ ਨੁਕਸਾਨ ਹੋਇਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੀ ਚਿੰਤਾ ਵਧਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਿਸਾਨਾਂ ਦੀ ਜੋ ਫਸਲ ਹੈ ਉਹ ਤਬਾਹ ਹੁੰਦੀ ਨਜ਼ਰ ਆ ਰਹੀ ਸੀ ਕਿਸਾਨਾਂ ਨੂੰ, ਤਾਂ ਉਹ ਰੱਬ ਦੇ ਅੱਗੇ ਅਰਦਾਸਾਂ ਕਰ ਰਿਹਾ ਹੈਗਾ, ਕਿਉਂਕਿ ਅਚਾਨਕ ਉਹਨਾਂ ਦੇ ਮੂਹਰੇ ਇੱਕ ਹੋਰ ਮੁਸੀਬਤ ਜਿਹੜੀ ਕਿ ਆ ਖੜੀ ਹੈ। ਦੱਸ ਦਈਏ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਇਹ ਬਦਲਦਾ ਮੌਸਮ ਕਿਸੇ ਮੁਸੀਬਤ ਤੋਂ ਘੱਟ ਨਹੀਂ ਹੈ। ਸੂਬੇ ਦੇ ਵਿੱਚ ਦੱਸ ਦਈਏ ਕਿ ਸ਼ੁੱਕਰਵਾਰ ਜਿਹੜੀ ਕਿ ਮੌਸਮ ਖਰਾਬ ਹੋਇਆ ਸੀਗਾ, ਤਾਂ ਇਸ ਕਾਰਨ ਕਈ ਇਲਾਕਿਆਂ ਦੇ ਵਿੱਚ ਮੀਂਹ ਦੇ ਨਾਲ ਖੇਤਾਂ ਦੇ ਵਿੱਚ ਪੱਕ ਕੇ ਤਿਆਰ ਖੜੀ ਸੋਨੇ ਵਰਗੀ ਫਸਲ ਤਬਾਹ ਹੋ ਗਈ ਹੈ, ਭਿੱਜ ਗਈ ਹੈ। ਕਿਸਾਨਾਂ ਦੇ ਵੱਲੋਂ ਮੰਡੀਆਂ ਦੇ ਵਿੱਚ ਵੇਚਣ ਦੇ ਲਈ ਜੋ ਜੋ ਕਣਕ ਸੀਗੀ, ਜੋ ਫਸਲ ਸੀਗੀ, ਉਹ ਖੁੱਲ੍ਹੇ ਆਸਮਾਨ ਦੇ ਥੱਲੇ ਰੱਖੀ ਹੋਈ ਸੀਗੀ, ਪਰ ਤਰਪਾਲ ਦੇ ਨਾਲ ਢੱਕ ਕੇ ਭਿੱਜਣ ਤੋਂ ਬਚਾਇਆ ਗਿਆ। ਪਰ ਖੁੱਲ੍ਹੇ ਆਸਮਾਨ ਦੇ ਹੇਠ ਸਰਕਾਰੀ ਏਜੰਸੀਆਂ ਦੇ ਵੱਲੋਂ ਖਰੀਦ ਕੀਤੀ ਗਈ ਕਣਕ ਦੀਆਂ ਬੋਰੀਆਂ ਦੀਆਂ ਜੋ ਡਾਂਗਾਂ ਨੂੰ ਥੋੜ੍ਹੇ ਮੀਂਹ ਦੇ ਕਾਰਨ, ਭਾਵੇਂ ਥੋੜ੍ਹੇ ਸਮੇਂ ਦੇ ਲਈ ਉਹਨਾਂ ਨੂੰ ਮੀਂਹ ਦੇ ਕਾਰਨ ਭਾਵੇਂ ਢੱਕ ਲਿਆ, ਬਚਾ ਲਿਆ ਗਿਆ, ਪਰ ਜੇਕਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਹੋਰ ਖਰਾਬ ਹੁੰਦਾ ਹੈ ਤਾਂ ਤਰਪਾਲਾਂ ਦੇ ਸਹਾਰੇ ਫਸਲ ਦੀਆਂ ਬੋਰੀਆਂ ਨੂੰ ਤੇਜ਼ ਮੀਂਹ ਝੱਖੜ ਤੋਂ ਬਚਾਉਣਾ ਔਖਾ ਹੋ ਜਾਵੇਗਾ। ਮੌਸਮ ਦੇ ਮਿਜਾਜ਼ ਦੇ ਕਾਰਨ ਬਾਰ-ਬਾਰ ਹੋ ਰਹੀ ਤਬਦੀਲੀ ਨੇ ਕਿਸਾਨਾਂ ਦੇ ਸਾਹ ਸੁੱਤੇ ਪਏ ਨੇ ਅਤੇ ਕਣਕ ਦੀ ਵਢਾਈ ਦੇ ਵਿੱਚ ਜੁਟੇ ਕਿਸਾਨਾਂ ਨੂੰ ਮੌਸਮ ਦੀ ਖਰਾਬੀ ਦੇ ਉੱਤੇ ਚਲਦੇ ਫਿਰ ਤੋਂ ਵਾਢੀ ਦਾ ਕੰਮ ਰੋਕਣਾ ਪਿਆ। ਤੇ ਪਿਛਲੇ ਹਫ਼ਤੇ ਵੀ ਅਚਾਨਕ ਮੌਸਮ ਵਿਗੜਨ ਦੇ ਕਾਰਨ ਕਿਸਾਨਾਂ ਦੇ ਚਿਹਰਿਆਂ ਦੇ ਉੱਤੋਂ ਰੌਣਕ ਉੱਡ ਗਈ ਸੀ ਅਤੇ ਉਦੋਂ ਵੀ ਵਾਢੀ ਦਾ ਕੰਮ ਤਿੰਨ ਚਾਰ ਦਿਨ ਜੋ ਕਹਿ ਸਕਦੇ ਹਾਂ ਪਛੜ ਗਿਆ ਸੀਗਾ, ਜਿਸ ਕਾਰਨ ਹਾਲੇ ਤੱਕ ਵੀ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਦਾ ਕੰਮ ਤੇਜ਼ੀ ਦੇ ਨਾਲ ਨਹੀਂ ਫੜ ਸਕਿਆ। ਤਾਂ ਮੌਸਮ ਵਿਭਾਗ ਦੇ ਵੱਲੋਂ ਸੂਬੇ ਦੇ ਵਿੱਚ ਮੌਸਮ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਅਲਰਟ ਜਾਰੀ ਕਰਦਿਆਂ ਕਈ ਖੇਤਰਾਂ ਦੇ ਵਿੱਚ ਮੀਂਹ ਅਤੇ ਤੇਜ਼ ਤੂਫਾਨ ਦੀ ਭਵਿੱਖਬਾਣੀ ਕੀਤੀ ਗਈ ਹੈ। ਆਉਣ ਵਾਲੇ ਕੁਝ ਦਿਨਾਂ ਦੇ ਲਈ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਅਤੇ ਝੱਖੜ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਅਤੇ ਕੁਝ ਖੇਤਰਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਦੇ ਵੱਲੋਂ ਤੇਜ਼ ਹਵਾਵਾਂ ਦੇ ਨਾਲ-ਨਾਲ ਮੀਂਹ ਪੈਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਜਿਸ ਨੇ ਕਿਸਾਨਾਂ ਨੂੰ ਨਿਰਾਸ਼ਾ ਦੇ ਆਲਮ ਦੇ ਵਿੱਚ ਧਕੇਲ ਦਿੱਤਾ। ਦੱਸ ਦਈਏ ਕਿ ਇਸ ਵਾਰ ਮੌਸਮ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਰਹਿਣ ਦੇ ਮਾਰਚ ਮਹੀਨੇ ਦੇ ਵਿੱਚ ਵਾਰ-ਵਾਰ ਬਦਲਦੇ ਮੌਸਮ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਅਜਿਹਾ ਵਾਧਾ ਕੀਤਾ ਹੈ ਕਿ ਕਣਕ ਦੀ ਵਢਾਈ ਦੋ ਜੋ ਕਿ ਵੀਹ ਦਿਨ ਪਛੇੜੀ ਕਹਿ ਸਕਦੇ ਹਾਂ ਵੀ ਪਿੱਛੇ ਜਾਣਾ ਪਿਆ, ਉਸ ਦੇ ਕਾਰਨ ਬਹੁਤੇ ਕਿਸਾਨਾਂ ਨੂੰ ਅਗਲੀ ਤੀਜੀ ਫਸਲ ਦੀ ਬਿਜਾਈ ਵੀ ਲੇਟ ਹੁੰਦੀ ਵਿਖਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਆਮ ਤੌਰ ਦੇ ਉੱਤੇ ਪੰਜਾਬ ਦੇ ਕਿਸਾਨ ਦਸ ਅਪ੍ਰੈਲ ਤੱਕ ਹਾੜੀ ਦੀ ਵਢਾਈ ਤੋਂ ਵਿਹਲੇ ਹੋ ਕੇ ਇਹਨਾਂ ਦਿਨਾਂ 'ਚ ਤਾਂ ਮੂੰਗੀ, ਮੱਕੀ ਅਤੇ ਸੂਰਜਮੁਖੀ ਦੀ ਬਿਜਾਈ 'ਚ ਰੁੱਝ ਜਾਂਦੇ ਨੇ, ਪਰ ਐਤਕੀ ਮੌਸਮ ਅਨੁਕੂਲ ਨਾ ਰਹਿਣ ਦੇ ਕਾਰਨ ਜਿੱਥੇ ਹਾੜੀ ਦੀ ਵਢਾਈ ਦਾ ਜੋ ਕੰਮ ਹੈ ਉਹ ਪਛੜ ਗਿਆ ਹੈ, ਉੱਥੇ ਹੀ ਮੌਸਮ ਵਿਗਿਆਨੀਆਂ ਦੀ ਅਗਲੇ ਦਿਨਾਂ 'ਚ ਮੌਸਮ ਦੇ ਹੋਰ ਖਰਾਬ ਹੋਣ ਦੀ ਅੰਦਾਜ਼ੇ ਨੇ ਪੱਕ ਕੇ ਤਿਆਰ ਖੜੀ ਫਸਲ ਦੇ ਨੁਕਸਾਨ ਦੇ ਖਦਸ਼ੇ ਦੇ ਨਾਲ ਸੂਬੇ ਦੇ ਖੇਤੀ ਸੈਕਟਰ ਦੇ ਉੱਤੇ ਸੰਕਟ ਜੋ ਕਿ ਕਹਿ ਸਕਦੇ ਹਾਂ ਗਹਿਰਾ ਦਿੱਤਾ ਹੈ। ਹਾਲਾਂਕਿ ਮੰਡੀਆਂ ਦੇ ਵਿੱਚ ਖਰੀਦ ਪ੍ਰਬੰਧਾਂ ਦੇ ਮੁਕੰਮਲ ਬੰਦੋਬਸਤ ਕੀਤੇ ਹੋਏ ਨੇ, ਪਰ ਮੰਡੀਆਂ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਕਣਕ ਦੀ ਫਸਲ ਨਾ ਪਹੁੰਚਣ ਦੇ ਕਾਰਨ ਸਾਰੇ ਖਰੀਦ ਕੇਂਦਰਾਂ ਦੇ ਵਿੱਚ ਸੁਨਸਾਨ ਛਾਇਆ ਹੋਇਆ ਹੈ। ਮੰਡੀਆਂ 'ਚ ਮਜ਼ਦੂਰੀ ਕਰਨ ਦੇ ਲਈ ਆਇਆ ਬੈਠਾ ਮਜ਼ਦੂਰ ਜਿੱਥੇ ਹਾਲੇ ਵਿਹਲਾ ਬੈਠਾ ਹੈ, ਉੱਥੇ ਹਾੜੀ ਦੀ ਵਢਾਈ ਦੇ ਕੰਮ ਦੇ ਵਿੱਚ ਜੁਟਣ ਵਾਲਾ ਮਜ਼ਦੂਰ ਵੀ ਮੌਸਮ ਸੁਧਰਨ ਦੀ ਉਡੀਕ ਕਰ ਰਿਹਾ ਹੈ। ਤਾਂ ਮੌਸਮ ਦੇ ਨਾਲ ਇਹ ਜੁੜੀ ਹੋਈ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Khabarwaale TV ਦੇ ਉੱਤੇ ਰੋਜ਼ਾਨਾ ਤੁਹਾਡੇ ਨਾਲ ਮੌਸਮ ਨਾਲ ਜੁੜੀ ਹੋਈ ਅਪਡੇਟ ਸਾਂਝੀ ਕਰਦੇ ਹਾਂ ਕਿ ਅੱਜ ਤੁਹਾਡੇ ਸ਼ਹਿਰ ਦੇ ਮੌਸਮ ਦਾ ਹਾਲ ਕੀ ਹੋਣ ਵਾਲਾ ਹੈ। ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸ ਸਕਦੇ ਹੋ ਕਿ ਤੁਹਾਡੇ ਮੌਸਮ ਦਾ ਹਾਲ ਠੰਡਾ ਹੈ ਜਾਂ ਫਿਰ ਗਰਮ ਹੈ, ਕਿਉਂਕਿ ਪਿਛਲੇ ਦਿਨ ਹੀ ਬੀਤੀ ਸ਼ਾਮ ਨੂੰ ਹੀ ਇੰਨੀ ਜ਼ਿਆਦਾ ਤੇਜ਼ ਹਨੇਰੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਸੀਗਾ ਤੇ ਅੱਜ ਫਿਰ ਕਈ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ ਦੇ ਨਾਲ ਨਾਲ ਮੀਂਹ ਪੈਣ ਦੀ ਸੰਭਾਵਨਾ ਵੀ ਦਿੱਤੀ ਗਈ ਹੈ। ਤਾਂ ਜ਼ਰੂਰਤ ਪੈਣ ਦੇ ਉੱਤੇ ਹੀ ਘਰ ਤੋਂ ਬਾਹਰ ਨਿਕਲਿਓ, ਲੋੜ ਪੈਣ ਤੇ ਘਰੋਂ ਬਾਹਰ ਹੀ ਨਿਕਲਿਓ, ਬਿਨਾਂ ਕੰਮ ਤੋਂ ਘਰ ਤੋਂ ਬਾਹਰ ਨਾ ਨਿਕਲਿਓ।